ਮੈਂ ਤੁਹਾਡਾ ਪੱਤਰਕਾਰ Bhinder Maan, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਸਰਹੰਦ ਨਜ਼ਦੀਕ ਪਿੰਡ ਜੱਲਾ। ਜੱਲਾ ਦੇ ਇੱਕ ਗਰੀਬ ਪਰਿਵਾਰ ਦੀ ਛੱਤ ਹੈ, ਮਕਾਨ ਦੀ ਛੱਤ ਡਿੱਗ ਗਈ, ਪਰ ਜਿਹੜਾ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ। ਪਰ ਇਸ ਦੇ ਵਿੱਚ ਜਿਹੜਾ ਮਕਾਨ ਦੇ ਵਿੱਚ ਅ, ਜਿਹੜਾ ਸਮਾਨ ਜਿਵੇਂ ਕਿ ਫਰਿੱਜ ਤੇ ਹੋਰ ਵਾਸ਼ਿੰਗ ਮਸ਼ੀਨ, ਉਹ ਟੁ- ਟੁੱਟ ਗਏ। ਇਹ ਛੱਤ ਦੇ ਉੱਪਰ ਤੋਂ ਟੁੱਟ ਗਈ, ਛੱਤ ਟੁੱਟ ਗਈ, ਬਾਲੇ ਟੁੱਟ ਗਏ, ਕਿਉਂਕਿ ਇਹ ਜਿਹੜਾ ਮਕਾਨ ਹੈ, ਜਿਹੜੀ ਛੱਤ ਹੈ, ਬਹੁਤ ਹੀ ਖਸਤਾ ਹਾਲਤ ਹੋ ਚੁੱਕੀ ਹੈ। ਪਰ ਇਹ ਛੱਤ ਤਾਂ ਟੁੱਟ ਗਈ, ਹੋ ਸਕਿਆ ਵੀ ਪਰਿਵਾਰ ਦਾ ਕਿਸੇ ਦਾ ਜਾਨੀ ਨੁਕਸਾਨ ਬਚਾਅ ਹੋ ਗਿਆ, ਕਿਉਂਕਿ ਛੱਤ ਦੇ ਬਾਲੇ ਤਾਂ ਦੇਖੋ ਕਿਵੇਂ ਪਾਣੀ ਦੇ ਨਾਲ ਗਿੱਲੇ ਹੋਏ ਹੋਏ ਨੇ, ਕਿਵੇਂ ਪਾਣੀ ਸਿਮ ਰਿਹਾ, ਕਿਵੇਂ ਸਲਾਬ ਚੜੀ ਹੋਈ ਹੈ। ਬਹੁਤ ਬੁਰੀ ਹਾਲਤ ਬਣੀ ਹੋਈ ਹੈ ਮਕਾਨ ਦੀ। ਪਰ ਜਿਹੜੀ ਮਕਾਨ ਦੀ ਛੱਤ ਚੋਂਦੀ ਸੀ, ਪਹਿਲਾਂ ਹੀ ਚੋਂਦੀ ਸੀ ਮਕਾਨ ਦੀ ਛੱਤ, ਤੇ ਗਰੀਬ ਪਰਿਵਾਰ ਨੇ ਇਹ ਇਸ ਦੇ ਉੱਪਰ ਜਿਹੜੇ ਇਹ ਆਪਣਾ ਵੀ ਕਾਗਜ਼ ਪਾਇਆ ਹੋਇਆ ਸੀ, ਉਸ ਦੀ ਮੈਂ ਤਸਵੀਰਾਂ ਤੁਹਾਨੂੰ ਵਿਖਾ ਰਿਹਾ। ਗਰੀਬ ਪਰਿਵਾਰ ਨੇ ਆਪਣੇ ਮਕਾਨ ਦੇ ਜਿਹੜੀ ਛੱਤ ਸੀ, ਉਸ ਦੇ ਉੱਪਰ ਕਾਗਜ਼ ਪਾਇਆ ਸੀ, ਕਿਉਂਕਿ ਇਹ ਮਕਾਨ ਪਹਿਲਾਂ ਹੀ ਚੋਂਦਾ ਸੀ। ਪਰ ਅਚਾਨਕ ਇਹ ਜਿਹੜੀ ਅੱਜ ਅ, ਦਿਨ ਦੇ ਵਿੱਚ ਇਹ ਛੱਤ ਟੁੱਟ ਗਈ। ਭਾਵੇਂ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਸਮਾਨ ਦਾ ਨੁਕਸਾਨ ਹੋ ਗਿਆ। ਇਸ ਗਰੀਬ ਪਰਿਵਾਰ ਦੀ ਮਦਦ ਦੀ ਲੋੜ ਹੈ। ਸਰਕਾਰਾਂ ਨੇ ਤਾਂ ਜਿਹੜੀ ਮਦਦ ਕਰਨੀ ਸੀ, ਉਹ ਤੁਹਾਨੂੰ ਪਤਾ ਹੀ ਵੀ ਪ- ਸਰ- ਕਿਸੇ ਵੀ ਸਰਕਾਰ ਨੇ ਇਸ ਗਰੀਬ ਪਰਿਵਾਰ ਦੀ ਇਹ ਮਦਦ ਨਹੀਂ ਕੀਤੀ। ਮੇਰੀ ਆਪ ਸਭ ਨੂੰ ਬੇਨਤੀ ਹੈ ਕਿ ਜਿਹੜੇ ਵੀਡੀਓ ਦੇਖਦੇ ਨੇ ਵੀ ਇਸ ਪਰਿਵਾਰ ਦੀ, ਲੋੜਵੰਦ ਪਰਿਵਾਰ ਦੀ ਜਿਹੜੀ ਮਦਦ ਕੀਤੀ ਜਾਵੇ, ਜੋ ਅਹ, ਗਰੀਬ ਪਰਿਵਾਰ ਦੀ ਜਿਹੜੀ ਛੱਤ ਕੱਚੀ ਹੈ, ਜਿਹੜੀ ਖਸਤਾ ਹੋ ਚੁੱਕੀ ਹੈ, ਉਹ ਛੱਤ ਅ, ਪਾਈ ਜਾ ਸਕੇ। ਆਪਾਂ ਪਰਿਵਾਰ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਤੋਂ ਵੀ ਹੋਰ ਜਿਹੜੀ ਦੁੱਖਦਾਈ ਗੱਲ ਹੈ, ਇਹ ਜਿਹੜਾ ਬਾਈ ਹੈ ਜਿਸ ਦਾ ਮਕਾਨ ਹੈ, ਉਹ ਹੈਂਡੀਕੈਪਟ ਹੈ, ਜਿਸ ਦਾ ਹੱਥ ਕਟਿਆ ਹੋਇਆ ਹੈ, ਤੇ ਬਾਈ ਨੇ ਮੈਨੂੰ ਆਪਣੀ ਲੱਤ ਵੀ ਦਿਖਾਈ ਹੈ। ਲੱਤ ਦਿਖਾਈ ਬਾਈ, ਇਹ ਜਿਹੜੀ ਲੱਤ ਹੈ ਬਾਈ ਦੀ, ਲੱਤ ਵੀ ਇਹ ਜਿਹੜੀ ਇਹ ਖਰਾਬ ਹੋਈ ਵੀ ਹੈ, ਕਿ ਬਹੁਤ ਹੀ ਇਹ ਗਰੀਬ ਪਰਿਵਾਰ ਹੈ, ਅਹ ਮਿਹਨਤ ਮਜ਼ਦੂਰੀ ਕਰਕੇ ਆਪਣਾ ਜੀਵਨ ਬਤੀਤ ਕਰ ਰਿਹਾ। ਇਸ ਕਰਕੇ ਆਪ ਸਭ ਨੂੰ ਬੇਨਤੀ ਹੈ ਵੀ ਸਰਕਾਰਾਂ ਤੋਂ ਤਾਂ ਕੋਈ ਆਸ ਰੱਖੀ ਨਹੀਂ ਜਾ ਸਕਦੀ, ਵੀ ਇਸ ਗਰੀਬ ਪਰਿਵਾਰ ਦੀ ਮਦਦ ਜ਼ਰੂਰ ਕੀਤੀ ਜਾਵੇ। ਬਾਈ ਜੀ, ਕੀ ਨਾਮ ਹੈ?
ਗੁਰਜੰਟ ਸਿੰਘ ਜੀ।
ਇਹ ਕਦੋਂ ਡਿੱਗਿਆ ਮਕਾਨ ਤੁਹਾਡਾ?
ਅੱਜ ਸਵੇਰੇ ਜੀ।
ਇਹ ਜਿਹੜੀ ਮਕਾਨ ਦੀ ਛੱਤ ਹੈ, ਉਹ ਤਾਂ ਪਹਿਲਾਂ ਹੀ ਖਰਾਬ ਹੈ ਜੀ, ਚੋ ਰਿਹਾ ਸੀ।
ਹਾਂ ਜੀ, ਹਾਂ ਜੀ।
ਤੁ- ਤੁਸੀਂ ਮਤਲਬ ਇਹ ਜਿਹੜੀ ਖਸਤਾ ਹਾਲਤ ਅ, ਮਕਾਨ ਦੀ ਛੱਤ ਹੈ, ਉਹਦੇ ਨੀਚੇ ਮਤਲਬ ਤੁਸੀਂ ਕਿਵੇਂ ਰਹਿ ਰਹੇ ਸੀ? ਤੁਹਾਨੂੰ ਡ- ਤੁਹਾਨੂੰ ਡਰ ਨਹੀਂ ਲੱਗ ਰਿਹਾ ਸੀ ਜੀ?
ਡਰ ਤਾਂ ਲੱਗਦਾ ਜੀ, ਹੁਣ ਜਾਈਏ ਕਿਹਦੇ ਜੀ?
ਅੱਛਾ ਜੀ, ਜਾਈਏ ਕਿੱਥੇ ਹੈ ਜੀ?
ਜਾਈਏ ਕਿੱਥੇ, ਚਾਹੇ ਮ- ਮਾੜਾ ਚਾਹੇ ਚੰਗਾ, ਉਹਦਾ ਫਿਰ ਥੱਲੇ ਹੇਠਾਂ ਤਾਂ ਬੈਠਣਾ ਹੀ ਪਊ।
ਕਿਉਂਕਿ ਅ, ਮਕਾਨ ਦੀ ਜਿਹੜੀ ਛੱਤ ਹੈ ਜਮੇ ਹੀ ਡਿੱਗੂ ਡਿੱਗੂ ਕਰਦੀ ਹੈ।
ਹਾਂ ਹਾਂ ਜੀ।
ਤੇ ਤੁਸੀਂ ਉੱਪਰ ਉਹ ਵੀ ਪਾਇਆ ਵਾ, ਕਾਗਜ਼ ਵੀ ਪਾਇਆ ਵਾ ਜੀ।
ਕਾਗਜ਼ ਪਾਏ ਹੋਏ ਨੇ, ਦੋ ਪਾਏ ਹੋਏ ਨੇ ਜੀ।
ਅੱਛਾ, ਦੋ ਕਾਗਜ਼ ਪਾਏ ਹੋਏ ਆ ਜੀ।
ਹਾਂ ਜੀ।
ਫੇਰ ਵੀ ਮਤਲਬ ਚੋ ਰਿਹਾ ਸੀ ਛੱਤ?
ਫੇਰ ਹਾਂ ਜੀ।
ਤੇ ਤਰੇੜ ਵੀ ਆਈ ਵੀ ਹੈ ਮਕਾਨ ਦੇ ਵਿੱਚ।
ਤਾਂ ਤੜ ਗਿਆ ਸਾਰੇ ਪਾਸੇ।
ਸਾਰੇ ਪਾਸੇ ਤਰੜ ਗਿਆ। ਤੇ ਜਿਹੜੇ ਕੱਚੇ ਮਕਾਨ ਦੇ ਪੈਸੇ ਮਿਲਦੇ ਨੇ ਲੋੜਵੰਦਾਂ ਨੂੰ, ਤੁਹਾਨੂੰ ਉਹ ਵੀ ਕਦੇ ਮਿਲੇ ਨਹੀਂ ਜੀ?
ਨਾ ਜੀ, ਮੈਨੂੰ ਨਹੀਂ ਜੀ ਕਦੇ ਮਿਲੇ। ਇੰਨੀਆਂ ਮਤਲਬ ਆਏ ਨੇ, ਫੋਟੋਆਂ ਬਹੁਤ ਵਾਰੀ ਹੋ ਗਈਆਂ, ਕੋਈ ਨਹੀਂ ਪੁੱਛਿਆ ਕਿਸੇ ਨੇ।
ਕਦੇ ਕੱਚੇ ਮਕਾਨ ਦੇ ਪੈਸੇ ਨਹੀਂ ਮਿਲੇ ਕਦੇ ਵੀ?
ਨਾ ਨਾ ਜੀ ਨਾ।
ਇਹ ਸਰਕਾਰਾਂ ਤਾਂ ਕਹਿੰਦੀਆਂ ਨੇ, ਸਰਕਾਰਾਂ ਦੇ ਲੀਡਰ ਵੀ ਕਹਿੰਦੇ ਨੇ ਵੀ ਅਸੀਂ ਗਰੀਬਾਂ ਨੂੰ ਕੱਚੇ ਮਕਾਨ ਦੇ ਪੈਸੇ ਦੇ ਰਹੇ ਹਾਂ, ਭਾਵੇਂ ਕੇਂਦਰ ਦੀ ਸਰਕਾਰ ਹੋਵੇ ਭਾਵੇਂ ਪੰਜਾਬ ਦੀ, ਪਰ ਤੁਹਾਨੂੰ ਨਹੀਂ ਮਿਲੇ?
ਨਾ, ਮੈਨੂੰ ਨਹੀਂ ਜੀ ਮਿਲੇ। ਮਤਲਬ ਜਿਹੜੀ ਮਰਜ਼ੀ ਹਿਸਾਬ ਪਤਾ ਸਾਡਾ ਤਾਂ ਨਾਂ ਹੀ ਨਹੀਂ ਆਇਆ ਲਿਸਟ 'ਚ, ਪਤਾ ਨਹੀਂ ਕਿਹੜੀ ਲਿਸਟ ਆ ਉਹ ਜਿਹੜੀ ਉੱਪਰੇ ਨਹੀਂ ਆ ਰਹੀ।
ਹੁਣ ਤੁਸੀਂ ਅਹ, ਪੰਜਾਬ ਸਰਕਾਰ ਤੋਂ ਤੇ ਫਤਿਹਗੜ੍ਹ ਸਾਹਿਬ ਦੇ ਜ਼ਿਲ੍ਹਾ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਮੈਂ ਤਾਂ ਇਹੀ ਮੰਗ ਕਰਦਾ ਜੀ ਵੀ ਮੇਰਾ ਹੀਲਾ ਕਰਨਾ ਚਾਹੀਦਾ।
ਵੀ ਤੁਹਾਡੀ ਮਦਦ ਕੀਤੀ ਜਾਵੇ।
ਹਾਂ, ਮੇਰੀ ਮਦਦ ਕੀਤੀ ਜਾਵੇ।
ਵੀ ਨਹੀਂ ਬਾ- ਭਾਵੁਕ ਨਾ ਹੋ ਜੀ, ਚਲੋ ਪ੍ਰਮਾਤਮਾ ਵਾਹਿਗੁਰੂ ਹੈਗਾ ਤੁਹਾਡੇ ਨਾਲ, ਮਤਲਬ ਕੋਈ ਗੱਲ ਨਹੀਂ, ਭਾਵੁਕ ਨਾ ਹੋ ਜੀ। ਤੇ ਜਿਹੜੇ ਸਮਾਜ ਸੇਵਕ ਲੋਕ ਨੇ, ਅਹ, ਜਿਹੜੇ ਸੇਵਾ ਕਰਦੇ ਨੇ, ਜਿਹੜੇ ਲੋਕਾਂ ਦੇ ਵਿੱਚ ਸੇਵਾ ਭਾਵਨਾ, ਉਹ ਉਹਨਾਂ ਉਹਨਾਂ ਤੋਂ ਕੀ ਮੰਗ ਕਰਦੇ ਹੋ ਲੋਕਾਂ ਤੋਂ?
ਮੈਂ ਤਾਂ ਇਹੀ ਮੰਗ ਕਰਦਾ ਜੀ ਵੀ ਮਾੜੀ ਮੋਟੀ ਮੇਰੀ ਹੈ- ਮਦਦ ਕਰਨ।
ਮਦਦ ਕੀਤੀ ਜਾਵੇ ਤਾਂ ਜਿਹੜੀ ਤੁਹਾਡੀ ਛੱਤ ਹੈ ਇਹ ਪਾਈ ਜਾ ਸਕੇ।
ਹਾਂ। ਹਾਂ ਜੀ, ਇਹ ਪੈ ਜੂਗੀ ਬਸ। ਹਾਂ।
ਤੁਹਾਡਾ ਨੰਬਰ ਕਿੰਨਾ ਜੀ?
ਨੱਬੇ ਚਾਰ ਸੌ ਸੋਲਾਂ ਜੀ ਪੰਜਾਹ ਇੱਕ ਸੌ ਅੱਠ।
ਨੰਬਰ ਦੁਬਾਰਾ ਦੱਸਿਓ।
ਨੱਬੇ ਚਾਰ ਸੌ ਸੋਲਾਂ ਪੰਜਾਹ ਇੱਕ ਸੌ ਅੱਠ।
ਬਾਈ ਨੇ ਆਪਣਾ ਨੰਬਰ ਵੀ ਦੱਸਤਾ। ਅਹ ਮੇਰੀ ਸਮਾਜ ਸੇਵਕਾਂ ਨੂੰ ਬੇਨਤੀ ਹੈ ਵੀ ਇਸ ਲੋੜਵੰਦ ਪਰਿਵਾਰ ਦੀ ਜ਼ਰੂਰ ਮਦਦ ਕੀਤੀ ਜਾਵੇ। ਬਾਈ ਨੇ ਨੰਬਰ ਆਪਣਾ ਦੱਸ ਦਿੱਤਾ, ਮੈਂ ਸਕਰੀਨ ਤੇ ਵੀ ਲਾ ਦੂੰਗਾ ਨੰਬਰ, ਤਾਂ ਜੋ ਇਸ ਗਰੀਬ ਪਰਿਵਾਰ ਦੀ ਛੱਤ ਪਾਈ ਜਾ ਸਕੇ। ਧੰਨਵਾਦ ਜੀ।